ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਬਾਹਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਯੂਨੀਅਨ ਦੇ ਕਿਸਾਨਾਂ ਵੱਲੋਂ ਵੱਡੀ ਗਿਣਤੀ 'ਚ ਪਹੁੰਚ SKM ਦੇ ਸੱਦੇ ਤੇ ਧਰਨਾ ਦਿੱਤਾ ਗਿਆ, ਜਿਸ ਵਿੱਚ ਉਹਨਾਂ ਜ਼ਿਕਰ ਕੀਤਾ ਕਿ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਇਹ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਲਖੀਮਪੁਰ ਖੀਰੀ ਮਾਮਲੇ 'ਚ ਇਨਸਾਫ ਤੇ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ ਤੇ ਕਿਸਾਨਾਂ ਦੇ ਸ਼ਹੀਦ ਹੋਏ ਪਰਿਵਾਰਾਂ ਨੂੰ ਮੁਆਵਜ਼ਾ ਰਾਸ਼ੀ ਆਦਿ ਲਈ ਮੁੱਦੇ ਨੇ। ਉਹਨਾਂ ਕਿਹਾ ਕਿ ਇਸ ਸਬੰਧ 'ਚ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇੱਕ ਮੰਗ ਪੱਤਰ ਦਿੱਤਾ ਜਾਵੇਗਾ ਤਾਂ ਕਿ ਉਹ ਕਿਸਾਨਾਂ ਦੀ ਆਵਾਜ਼ ਪਾਰਲੀਮੈਂਟ ਵਿੱਚ ਚੁੱਕ ਸਕਣ।
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਨੂਰਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਲੁਧਿਆਣਾ ਆਗੂ। ਅੱਜ ਅਸੀਂ SKM ਦੇ ਸੰਯੁਕਤ ਕਿਸਾਨ ਮੋਰਚੇ ਦੇ ਦਿੱਤੇ ਪ੍ਰੋਗਰਾਮ ਅਨੁਸਾਰ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜੇ ਚੁਣੇ ਹੋਏ ਲੋਕ ਸਭਾ ਉਮੀਦਵਾਰ ਨੇ, MP ਨੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਜਿਹੜੀਆਂ ਕਿ ਸਾਡੇ ਦਿੱਲੀ ਕਿਸਾਨ ਅੰਦੋਲਨ ਦੇ ਦੌਰਾਨ ਸਾਡੀਆਂ ਰਹਿੰਦੀਆਂ ਮੰਗਾਂ, ਜਿਨ੍ਹਾਂ ਦੇ ਵਿੱਚ ਸਾਡਾ ਕਿਸਾਨਾਂ, ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਦੀ ਗੱਲ, ਸਾਨੂੰ ਸਵਾਮੀਨਾਥਨ ਰਿਪੋਰਟ 'ਚ C+2 formula ਲਾਗੂ ਕਰਨ ਦੀ ਗੱਲ ਹੋ ਗਈ, ਚਾਹੇ ਸਾਡੇ ਇੱਕ ਲਖੀਮਪੁਰ ਖੀਰੀ ਦੇ ਕੇਸਾਂ ਜਿਹੜੇ ਰਹਿੰਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਹੋਵੇ, ਚਾਹੇ ਸਾਡੀਆਂ ਹੋਰ ਵੀ ਮੰਗਾਂ, ਚਾਹੇ ਕਿਸਾਨਾਂ ਨੂੰ ਪੈਨਸ਼ਨ ਦੇਣ ਲਈ, ਮਜ਼ਦੂਰ ਨੂੰ ਪੈਨਸ਼ਨ ਦੇਣ ਦੇ ਲਈ 10,000 ਰੁਪਈਆ ਉਹਦੀ ਗੱਲ ਹੋਵੇ, ਮਤਲਬ ਕਿ ਸਾਨੂੰ ਜਿੰਨੀਆਂ ਗੜੇਮਾਰੀਆਂ ਕੁਦਰਤੀ ਆਫਤ ਦੇ ਨਾਲ, ਹੜ੍ਹਾਂ ਦੇ ਨਾਲ ਜਿੰਨਾ ਵੀ ਸਾਡਾ ਨੁਕਸਾਨ ਹੁੰਦਾ ਫਸਲਾਂ ਦਾ, ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਵੱਡੇ ਪੱਧਰ ਤੇ ਮੰਗ ਪੱਤਰ, 14 ਮੰਗਾਂ ਜਿਹੜੀਆਂ ਸਾਡੀਆਂ ਲਗਭਗ, ਉਹ ਮੰਗ ਪੱਤਰ ਅੱਜ ਅਸੀਂ ਸਾਰੇ ਜਿੰਨੇ MP ਨੁਮਾਇੰਦੇ ਚੁਣੇ ਹੋਏ ਨੇ, ਲੋਕ ਸਭਾ ਮੈਂਬਰ ਨੇ, ਜਿਹੜੇ ਆ ਕੇ ਸੰਸਦ ਸੈਸ਼ਨ ਜਿਹੜਾ ਮਾਨਸੂਨ ਸੈਸ਼ਨ ਸ਼ੁਰੂ ਹੋ ਰਿਹਾ ਵਾ, ਉਹਦੇ ਵਿੱਚ ਸਾਡੀ ਗੱਲ ਰੱਖਣ। ਲੋਕਾਂ ਦੇ ਜਿਹੜੀ BJP ਦੀ ਮੋਦੀ ਸਰਕਾਰ ਆ, ਜਿਨ੍ਹਾਂ ਨੇ ਸਾਡੇ 750 ਕਿਸਾਨ ਸ਼ਹੀਦ ਕੀਤੇ ਨੇ, ਉਹਨਾਂ ਦੀ ਯਾਦਗਾਰ ਬਣਾਉਣ ਲਈ ਸ਼ੰਭੂ ਬਾਰਡਰ, ਟਿੱਕਰੀ ਬਾਰਡਰ ਤੇ, ਉਹ ਵੀ ਅਜੇ ਸਾਡੀਆਂ ਮੰਗਾਂ ਵਿਚਾਲੇ ਖੜੀਆਂ ਨੇ। ਸੋ ਇਸ ਕਰਕੇ ਅੱਜ ਅਸੀਂ ਸਾਡੇ ਲੁਧਿਆਣੇ ਦੇ ਵਿੱਚ ਅੱਗੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਇੱਥੋਂ MP ਚੁਣੇ ਗਏ ਨੇ, ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਜੇ ਉਹਨਾਂ ਨੂੰ ਬਾਈ ਚਾਂਸ ਕੋਈ ਡਿੱਕਾ ਹੋਊਗਾ ਜਾਂ ਉਹਨਾਂ ਦਾ ਚੁਣਿਆ ਹੋਇਆ, ਉਹਨਾਂ ਦਾ ਕੋਈ ਭੇਜਿਆ ਹੋਇਆ ਨੁਮਾਇੰਦਾ ਜੋ ਉਹਨਾਂ ਦੀ ਪੂਰੀ ਅਥਾਰਟੀ ਲੈ ਕੇ ਆਊਗਾ, ਤੇ ਉਹ ਅਸੀਂ ਮੰਗ ਪੱਤਰ ਉਹਨਾਂ ਨੂੰ ਦੇਵਾਂਗੇ ਤੇ ਸੰਸਦ ਦੇ ਵਿੱਚ ਉਹਨਾਂ ਨੂੰ ਪੂਰੀ ਸਾਡੀ ਕਿਸਾਨਾਂ ਦੀ, ਮਜ਼ਦੂਰਾਂ ਦੀ ਆਵਾਜ਼ ਰੱਖਣ ਲਈ ਉਹਨਾਂ ਨੂੰ ਅਸੀਂ ਕਹਾਂਗੇ।
ਕੋਈ ਗੱਲਬਾਤ ਹੋ ਪਈ ਹੈ? ਰਾਜਾ ਵੜਿੰਗ ਇੱਥੇ ਹੈ ਜਾਂ ਫੋਨ ਤੇ ਗੱਲਬਾਤ?
ਜੋ ਸਾਡੇ ਸੋਰਸ ਦੇ ਰਾਹੀਂ, ਸਾਡੇ CID ਰਾਹੀਂ ਜਿਨ੍ਹਾਂ ਨੇ ਗੱਲ ਕੀਤੀ ਹੈ, ਪ੍ਰਸ਼ਾਸਨ ਦੇ ਰਾਹੀਂ ਜਾਂ ਹੋਰ ਵੀ, ਉਹਨਾਂ ਨੇ ਕਿਹਾ ਕਿ 1-1:30 ਵਜੇ ਦੇ ਵਿੱਚ, 1:15 ਵਜੇ ਤੱਕ ਉਹ ਤੁਹਾਡੇ ਨਾਲ ਸੰਪਰਕ ਕਰਕੇ ਜਿੱਥੇ ਵੀ ਹੋਣਗੇ ਉੱਥੇ ਪਹੁੰਚ ਜਾਣਗੇ। ਜੋ ਨਹੀਂ, ਜੇ ਬਾਈ ਚਾਂਸ ਲੇਟ ਵੀ ਹੁੰਦੇ ਆ, ਤਾਂ ਅਸੀਂ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ, ਜਿਹੜਾ ਭੇਜਿਆ ਹੋਇਆ ਨੁਮਾਇੰਦਾ, ਉਹਨੂੰ ਦੇਵਾਂਗੇ ਮੰਗ ਪੱਤਰ।
ਮੰਗਾਂ ਨਾ ਪੂਰੀਆਂ ਹੋਈਆਂ ਤਾਂ?
ਹਾਂਜੀ।
ਇਹ ਸਾਰੇ ਵਿਰੋਧੀ ਧਿਰਾਂ ਦੇ MPs ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ?
ਹਾਂਜੀ, ਇਹ ਸਾਰੇ ਸਾਡੇ ਵਿਰੋਧੀ ਧਿਰਾਂ ਦੇ MPs ਨੂੰ ਮੰਗ ਪੱਤਰ ਦੇ ਜਾ ਰਹੇ ਆ, ਕਿਉਂਕਿ ਉਹ ਜਿਹੜੇ ਸੀਟ ਬੈਠੇ ਨੇ, ਉਹ ਤਾਂ ਪਹਿਲਾਂ ਹੀ ਨਹੀਂ ਇਹ ਗੱਲਾਂ ਚਾਹੁੰਦੇ ਲਾਗੂ ਹੋਣ। ਸੋ ਇਸ ਕਰਕੇ ਇਹ BJP ਸਰਕਾਰ ਨੂੰ ਇਹ ਵੱਡਾ ਇੱਕ ਲੋਕਾਂ ਨੇ ਅੱਜ ਦੇਸ਼ ਦੇ ਵਿੱਚ ਇੱਕ ਵੱਡਾ ਇਹ ਅੱਜ ਮੰਗ ਪੱਤਰ ਦੇ ਕੇ ਦੱਸ ਰਹੇ ਆ ਕਿ ਤੁਹਾਡੀਆਂ ਜੜ੍ਹਾਂ ਹਿਲਾਉਣ ਲਈ ਤਿਆਰ ਬੈਠੇ ਆ। ਜਿਮਨੀ ਚੋਣਾਂ ਦੇ ਵਿੱਚ ਵੀ ਲੋਕਾਂ ਨੇ ਉਹਨਾਂ ਨੂੰ ਸਬਕ ਸਿਖਾਤਾ।
ਰਵਨੀਤ ਬਿੱਟੂ ਕਹਿੰਦੇ ਬੈਠ ਕੇ ਗੱਲ ਹੋਣੀ ਚਾਹੀਦੀ ਹੈ, ਕਹਿੰਦੇ ਬੈਠ ਕੇ ਗੱਲ ਕਰਨ ਤਾਂ ਸਮਝੌਤਾ ਹੱਲ ਹੋ ਸਕਦਾ।
ਰਵਨੀਤ ਬਿੱਟੂ ਜੀ ਅੱਜ ਇੱਧਰ ਜਾ ਕੇ ਬੀਜੇਪੀ 'ਚ ਇਹ ਗੱਲਾਂ ਬੋਲਦੇ ਨੇ। ਜੇ ਉਹਨਾਂ ਦੀਆਂ ਤੁਹਾਡੀਆਂ ਪੁਰਾਣੀਆਂ ਇੰਟਰਵਿਊ ਚੱਕ ਲਈਏ, ਤੁਹਾਡੇ ਸਾਹਮਣੇ ਹੀ ਆ ਕੀ ਬੋਲ, ਕਿੰਨੀਆਂ ਮੀਟਿੰਗਾਂ ਦਿੱਲੀ ਅੰਦੋਲਨ ਵੇਲੇ ਹੋਈਆਂ, ਉਦੋਂ ਬਾਅਦ SKM ਨੂੰ ਕਿੰਨੇ ਪ੍ਰੋਗਰਾਮ ਦੇ ਕੇ ਮੁੱਕਰੇ। ਅਸੀਂ ਤਾਂ ਕਹਿੰਦੇ ਆ ਬੈਠਣ ਸਾਡੇ SKM ਦੇ ਨਾਲ।
ਗੱਲਬਾਤ ਰਵਨੀਤ ਬਿੱਟੂ ਕੋਲ ਟਾਈਮ ਲਓ, ਕਹਿੰਦੇ ਸਾਡੇ ਨਾਲ ਮਿਲੋ।
ਅੱਛਾ, ਅਸੀਂ ਉਹਨਾਂ ਦਾ ਟਾਈਮ ਲਈਏ, ਉਹਨਾਂ ਨੂੰ ਵੋਟਾਂ ਵੇਲੇ ਤਾਂ ਸਾਡੇ ਘਰਾਂ 'ਚ ਵੜ ਗਏ ਆ ਕੇ, ਵੋਟਾਂ ਵੇਲੇ ਤਾਂ ਚੁੱਲ੍ਹਿਆਂ ਦੇ ਆ ਕੇ ਬਹਿੰਦੇ ਨੇ, ਵੋਟਾਂ ਵੇਲੇ ਤਾਂ ਉਹ ਘਰਾਂ ਦੇ ਵਿੱਚ ਆ ਕੇ ਰੋਟੀਆਂ ਪਕਾਉਣ ਤੱਕ ਜਾਂਦੇ ਆ। ਜਦੋਂ ਅਸੀਂ ਹੱਕ ਲੈਣ ਦੀ ਗੱਲ ਕਰੀਏ ਤਾਂ ਉਹਨਾਂ ਤੋਂ ਅਸੀਂ ਟਾਈਮ ਲਈਏ। ਕੀ ਗੱਲ ਬਈ, ਲੋਕਤੰਤਰ ਦੇ ਵੋਟਾਂ ਦੇ ਲੋਕਾਂ ਤੋਂ ਲੈ ਕੇ ਤੁਸੀਂ ਜਾ ਕੇ ਗੱਦੀਆਂ ਤੇ ਬਹਿ ਜਾਂਦੇ ਹੋ, ਤੇ ਹੁਣ ਅਸੀਂ ਉਹਨਾਂ ਟਾਈਮ ਉਹ ਹੁਣ ਲੋਕਾਂ 'ਚ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੁਣ।
ਮੇਰਾ ਨਾਮ ਸੁਦਾਗਰ ਸਿੰਘ ਕਢਾਣੀ, ਭਾਰਤੀ ਕਿਸਾਨ ਯੂਨੀਅਨ ਏਕਤਾ ਜ਼ਿਲ੍ਹਾ ਜਨਰਲ ਸਕੱਤਰ।
ਅੱਜ ਬੈਠੇ ਹੋ ਧਰਨੇ ਤੇ, ਕੀ ਵਜ੍ਹਾ?
ਇਹ ਜੀ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜਾ ਸੱਦਾ ਆਇਆ, ਉਹਦੇ ਵੱਲੋਂ ਅਸੀਂ 16, 17 ਤੇ 18 3 ਦਿਨ ਜਿਹੜੇ ਇੱਥੋਂ ਦੇ ਵਿਰੋਧੀ ਧਿਰ ਦੇ MP ਆ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਉਹ ਮੰਗ ਪੱਤਰਾਂ ਦੇ ਜਿਹੜੇ 9 ਦਸੰਬਰ 2021 ਨੂੰ ਮੋਦੀ ਸਰਕਾਰ ਨੇ ਸਾਡੇ ਨਾਲ ਲਿਖਤੀ ਵਾਅਦੇ ਕੀਤੇ ਸੀਗੇ, ਉਹ ਵਾਅਦਿਆਂ ਨੂੰ ਇੰਨ ਬਿੰਨ ਲਾਗੂ ਕਰਾਉਣ ਦੀ ਖਾਤਰ ਆ ਉਹ ਅੱਜ ਅਸੀਂ ਵਿਰੋਧੀ ਧਿਰ ਦੇ ਨੇਤਾ ਨੂੰ ਜਿਹੜੇ ਸੰਸਦ ਦੇ ਵਿੱਚ ਜਾਣਗੇ, ਉਹਨਾਂ ਨੂੰ ਮੰਗ ਪੱਤਰ ਦੇ ਰਾਹੀਂ ਕਹਿੰਦੇ ਆ ਵੀ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਪੂਰੇ ਜ਼ੋਰ ਦੇ ਨਾਲ ਉੱਥੇ ਰੱਖਿਆ ਜਾਵੇ ਤੇ ਸਰਕਾਰ ਦੇ ਉੱਪਰ ਦਬਾਅ ਪਾਇਆ ਜਾਵੇ ਤੇ ਜਿਹੜੀਆਂ ਪੈਂਡਿੰਗ ਮੰਗਾਂ ਨੇ ਉਹਨਾਂ ਨੂੰ ਉਹ ਲਾਗੂ ਕਰਾਇਆ ਜਾਵੇ। ਤੇ ਮੁੱਖ ਏਜੰਡਾ ਜਿਹੜਾ ਸਾਡਾ MP ਨੂੰ ਮੰਗ ਪੱਤਰ ਦੇਣ ਦਾ ਇਹ ਹੈ ਜੀ।
ਹੁਣ ਅੱਗੇ ਵਿਰੋਧੀ ਧਿਰ ਦੇ ਜਿੰਨੇ ਵੀ ਲੀਡਰ ਨੇ, ਉਹਨਾਂ ਨੂੰ ਦਿੱਤੇ ਜਾਣਗੇ ਮੰਗ ਪੱਤਰ?
ਸਾਰੇ ਹਿੰਦੁਸਤਾਨ ਦੇ ਵਿੱਚ ਦਿੱਤੇ ਜਾ ਰਹੇ ਨੇ, ਜਿਸ ਤਹਿਤ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਸਾਰੇ ਪੰਜਾਬ ਦੇ ਵਿੱਚ ਦੇਣ ਜਾ ਰਹੇ ਹਾਂ।
ਰਾਜਾ ਵੜਿੰਗ ਨੂੰ ਦਿੱਤਾ ਜਾਊਗਾ?
ਹਾਂਜੀ, ਰਾਜਾ ਵੜਿੰਗ ਨੂੰ ਗੱਲਬਾਤ ਹੋਈ ਆ, ਉਹ ਕੀ ਕਰਦੇ ਆ ਕੀ ਨਹੀਂ ਕਰਦੇ, ਕਿਹੜਾ ਭੇਜਦੇ ਆ, ਕੀ ਕਰਦੇ ਆ, ਉਹ ਜਾਣੀ ਗੱਲਬਾਤ ਕੱਲ੍ਹ ਉਹਨਾਂ ਦੇ ਪੀਏ ਨਾਲ ਹੋਈ ਸੀ। ਉਹ ਕਹਿੰਦੇ ਵੀ ਅਸੀਂ ਹਰ ਹਾਲਤ 1 ਵਜੇ ਤੁਹਾਡੇ ਕੋਲ ਆਵਾਂਗੇ। ਤੇ ਅਸੀਂ ਇਹ ਮੰਗ ਵੀ ਕਰਦੇ ਆ ਵੀ ਜਿਹੜੀ ਉਹ ਦਬਾਅ ਉੱਥੇ ਪਾਉਣਗੇ ਤੇ ਉਸ ਤੋਂ ਬਾਅਦ ਜਿਹੜੀ ਸਰਕਾਰ ਤਿੰਨ ਕਾਨੂੰਨ ਲੈ ਕੇ ਆ ਰਹੀ ਹੈ, ਉਹ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੀ ਆ, ਉਹਦੇ ਖਿਲਾਫ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਤੇ ਉਹਨਾਂ ਨੂੰ ਰੱਦ ਕਰਨ ਦੀ ਮੰਗ ਵੀ ਕਰਦੇ ਆ। ਅਸੀਂ ਇਹਨਾਂ ਦਾ ਵੀ ਗੱਲ ਕਰਦੇ ਆ ਵੀ ਜਿਹੜੇ ਉਹ ਕਾਲੇ ਕਾਨੂੰਨ ਨੇ ਤਿੰਨ, ਉਹ ਵੀ ਰੱਦ ਕੀਤੇ ਜਾਣ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।